ਸਤਿ ਸ੍ਰੀ ਅਕਾਲ ਜੀ, ਮੈਂ ਮਨਪ੍ਰੀਤ ਕੌਰ ਪੱਤਰਕਾਰ।
ਆਜੋ ਜੀ ਆਜੋ।
ਅੱਜ ਗਿੱਲ ਪਿੰਡ ਦੇ ਵਿੱਚ ਵਿਸਾਖੀ ਦੇ ਉਪਲਕਸ਼ ਵਿੱਚ ਲੰਗਰ ਚਲਾਇਆ ਜਾ ਰਿਹਾ। ਆਓ ਕੁਝ ਝਲਕੀਆਂ ਦਿਖਾਈਏ।
ਹੈ ਗੁਰੂ ਵਾਹਿਗੁਰੂ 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 ਵਾਹਿਗੁਰੂ
ਸਤਿ ਸ੍ਰੀ ਅਕਾਲ ਜੀ, ਮੈਂ ਮਨਪ੍ਰੀਤ ਕੌਰ ਪੱਤਰਕਾਰ।
ਆਜੋ ਜੀ ਆਜੋ।
ਅੱਜ ਗਿੱਲ ਪਿੰਡ ਦੇ ਵਿੱਚ ਵਿਸਾਖੀ ਦੇ ਉਪਲਕਸ਼ ਵਿੱਚ ਲੰਗਰ ਚਲਾਇਆ ਜਾ ਰਿਹਾ। ਆਓ ਕੁਝ ਝਲਕੀਆਂ ਦਿਖਾਈਏ।
ਹੈ ਗੁਰੂ ਵਾਹਿਗੁਰੂ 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 ਵਾਹਿਗੁਰੂ।
ਹੈ ਗੁਰੂ ਵਾਹਿਗੁਰੂ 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 ਵਾਹਿਗੁਰੂ।
ਅਸੀਂ ਖਾਲਸਾ ਦਿਵਸ ਦੇ ਸੰਬੰਧ ਵਿੱਚ ਵਿਸਾਖੀ ਦਾ ਤਿਉਹਾਰ ਮਨਾ ਰਹੇ ਹਾਂ ਤੇ ਨਗਰ ਦੇ ਸਾਰੇ ਰਲ ਮਿਲ ਕੇ ਅਸੀਂ ਬਹੁਤ ਚਾਅ ਦੇ ਨਾਲ ਅਸੀਂ ਇਹ ਲੰਗਰ ਪ੍ਰੋਗਰਾਮ ਕੀਤਾ ਹੈ ਤੇ ਬਹੁਤ ਸੰਗਤਾਂ ਨੇ ਇੱਥੋਂ ਆ ਕੇ ਛਕਿਆ। ਸਾਨੂੰ ਬੜੀ ਖੁਸ਼ੀ ਹੋਈ ਆ ਕਿ ਪ੍ਰਮਾਤਮਾ ਸਾਡੇ ਪਰਿਵਾਰਾਂ ਨੂੰ, ਸਾਡੇ ਨਗਰ ਨੂੰ ਸੁੱਖ ਸ਼ਾਂਤੀ ਬਖਸ਼ੇ। ਇਹ ਤੋਂ ਵੀ ਵੱਧ ਸੰਗਤ ਜਾ ਕੇ ਛਕ ਕੇ ਜਾਵੇ ਤਾਂ ਅਸੀਂ ਲੰਗਰ ਲਾਈ ਜਾਈਏ। ਸਾਰੀ ਸੰਗਤ ਦਾ ਔਰ ਜਿਹੜੇ ਬੰਦਿਆਂ ਨੇ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਪੱਤਰਕਾਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਆ ਕੇ ਇੱਥੇ ਸਾਡਾ ਆ ਕੇ ਜਿਹੜੀ ਆਵਾਜ਼ ਆ ਬਹੁਤ ਜਾ ਕੇ ਦੂਰ ਤੱਕ ਪਹੁੰਚਾਉਂਦੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਗਾਹਾਂ ਤੋਂ ਵੀ ਅਸੀਂ ਇਸ ਤੋਂ ਵਧੀਆ ਪ੍ਰੋਗਰਾਮ ਕਰਾਂਗੇ। ਸਾਡੀ ਸੰਗਤ ਸਹਿਯੋਗ ਦੇਊਗੀ। ਬਾਹਰ ਵੀ ਬੈਠੇ ਵੀਰ ਸਾਡੇ ਜਿਹੜੇ ਹੈਗੇ ਆ, ਉਹ ਵੀ ਸਾਡਾ ਸਹਿਯੋਗ ਦਿੱਤਾ, ਜਿਵੇਂ ਕਿ ਕਾਕਾ ਗਿੱਲ ਡੇਅਰੀ, ਕੁਲਦੀਪ ਸਿੰਘ ਗਿੱਲ ਡੇਅਰੀ ਤੇ ਮਨਦੀਪ ਡੇਅਰੀ, ਇਹਨਾਂ ਨੇ ਵੀ ਇੱਕ ਸੋਨੂੰ ਆਮ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਬਹੁਤ ਸਾਡਾ ਕੀਤਾ। ਬਾਕੀ ਸਾਰੇ ਨਗਰ ਨੇ ਬਹੁਤ ਸਾਡਾ ਸਹਿਯੋਗ ਦਿੱਤਾ। ਨੌਜਵਾਨਾਂ ਨੇ ਵੀ, ਬੀਬੀਆਂ ਨੇ ਵੀ ਵੱਧ ਚੜ੍ਹ ਕੇ ਲੰਗਰ ਦੇ ਵਿੱਚ ਹਿੱਸਾ ਲਿਆ। ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਸਾਡਾ ਲੰਗਰ ਇਸ ਤਰ੍ਹਾਂ ਹੀ ਚੱਲਦਾ ਰਹੇ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਬਖਸ਼ੇ। ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।